ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ malout live ਤੇ ਮੈਂ ਹਾਂ ਰਾਮ ਕੁਮਾਰ। ਸੋ ਇੱਕ ਵਾਰ ਫਿਰ ਦਰਸ਼ਕਾਂ ਦੀ ਸੇਵਾ ਦੇ ਵਿੱਚ ਹਾਜ਼ਰ ਔਰ ਇਸ ਵੇਲੇ ਮਲੋਟ ਦੇ ਵਿੱਚ ਜੋ ਲੋਕ ਸਭਾ ਚੋਣਾਂ ਨੂੰ ਲੈ ਕੇ ਕੰਪੇਨਿੰਗ ਹੋ ਰਹੀ ਹੈ, ਸੋ ਸਾਡੇ ਨਾਲ ਇਸ ਵੇਲੇ ਮੈਡਮ Rupinder Kaur ਜੀ ਰੂਬੀ ਨੇ, ਜੋ ਕਿ ਮਲੋਟ ਦੇ ਵਿੱਚ ਪਹੁੰਚੇ ਨੇ, ਕੰਪੇਨਿੰਗ ਦੇ ਵਿੱਚ ਪੂਰੀ ਤਰ੍ਹਾਂ ਨਾਲ ਐਕਟਿਵ ਨੇ। ਸੋ ਇਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਸਵਾਗਤ ਕਰਾਂ ਮੈਡਮ, ਮਲੋਟ ਦੇ ਵਿੱਚ ਪਹੁੰਚੇ ਹੋ, ਕੰਪੇਨਿੰਗ ਕਰ ਰਹੇ ਹੋ ਕਾਂਗਰਸ ਪਾਰਟੀ ਦੇ ਹੱਕ ਦੇ ਵਿੱਚ, ਤੁਹਾਡਾ ਸਵਾਗਤ ਹੈ ਔਰ ਕੀ ਕਹਿਣਾ ਜੀ?
ਸਭ ਤੋਂ ਪਹਿਲਾਂ ਤਾਂ malout live ਦੇਖਣ ਵਾਲੇ ਸਾਰੇ ਦਰਸ਼ਕਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਤੇ ਹਾਂਜੀ, ਬਿਲਕੁਲ ਕੰਪੇਨਿੰਗ ਜੋਰਾਂ ਸ਼ੋਰਾਂ ਤੇ ਚੱਲ ਰਹੀ ਹੈ। ਪੰਜਾਬ ਦੀ ਸ਼ਾਇਦ ਫਿਰੋਜ਼ਪੁਰ ਸੀਟ ਸੀ ਜਿੱਥੇ ਸਭ ਤੋਂ ਬਾਅਦ ਵਿੱਚ ਕਾਂਗਰਸ ਪਾਰਟੀ ਨੇ ਟਿਕਟ ਦਿੱਤੀ ਹੈ। ਚਲੋ ਕੋਈ ਨਹੀਂ, ਦੇਰ ਆਏ ਦਰੁਸਤ ਆਏ, ਕਿਉਂਕਿ ਓਨਾ ਹੀ ਵੱਧ ਉਤਸ਼ਾਹ ਵਰਕਰਾਂ ਤੇ ਅਹੁਦੇਦਾਰ ਸਾਹਿਬਾਨਾਂ ਦੇ ਵਿੱਚ ਹੈ। ਲਗਾਤਾਰ ਜੁਆਇਨਿੰਗਸ ਹੋ ਰਹੀਆਂ ਨੇ। ਪਿੱਛੇ ਜੇ 12 ਤਰੀਕ ਨੂੰ ਘੁਬਾਇਆ ਸਾਹਿਬ ਦੀ ਵਰਕਰ ਰੈਲੀ ਕੀਤੀ ਗਈ, ਮਤਲਬ ਇੱਕ ਮੀਟਿੰਗ ਸੀਗੀ ਜਿਹੜੀ ਕਿ ਰੈਲੀ ਦਾ ਰੂਪ ਧਾਰ ਗਈ ਔਰ ਵੱਡੀ ਗਿਣਤੀ ਦੇ ਵਿੱਚ ਬੀਜੇਪੀ, ਅਕਾਲੀ ਦਲ ਤੇ ਆਮ ਆਦਮੀ ਪਾਰਟੀ ਤੋਂ ਲੋਕ ਸ਼ਾਮਲ ਹੋ ਰਹੇ ਨੇ ਤੇ ਲੋਕਾਂ ਦਾ ਉਤਸ਼ਾਹ ਦੇਖਣ ਨੂੰ ਮਿਲਦਾ ਸੀ।
ਮੈਡਮ, ਕੈਂਪ ਦੇ ਦੌਰਾਨ ਇਹ ਤਾਂ ਹੈ ਕਿ ਜੇ ਤੁਸੀਂ ਕਹਿ ਰਹੇ ਹੋ ਕਿ ਵੱਡੀ ਗਿਣਤੀ ਦੂਜੀਆਂ ਪਾਰਟੀਆਂ ਤੋਂ ਸ਼ਾਮਲ ਹੋ ਰਹੇ ਆ, ਪਰ ਕਈ ਲੋਕ ਜਿਹੜੇ ਆ ਉਹ ਕਾਂਗਰਸ ਛੱਡ ਦੂਜੀਆਂ ਪਾਰਟੀਆਂ 'ਚ ਵੀ ਸ਼ਾਮਲ ਹੋ ਰਹੇ ਆ, ਉਹਨਾਂ ਲਈ?
ਦੇਖੋ ਠੀਕ ਹੈ, ਲੋਕਤੰਤਰ ਹੈ, ਮਨਾਂ ਦੇ ਵਿੱਚ ਮਨਮੁਟਾਵ ਚੱਲਦੇ ਰਹਿੰਦੇ ਆ, ਪਾਰਟੀਆਂ ਦੇ ਵਿੱਚ ਚੱਲਦੇ ਹੀ ਰਹਿੰਦੇ ਆ, ਕਿਉਂਕਿ ਹਰੇਕ ਨੂੰ ਹੱਕ ਹੈ। ਅਗਰ ਕਿਸੇ ਦਾ ਵਿਚਾਰ ਕਿਸੇ ਪਾਰਟੀ ਦੇ ਵਿੱਚ ਨਹੀਂ ਮਿਲਦਾ, ਉਹਦਾ ਹੱਕ ਹੈ, ਉਹ ਜਾ ਸਕਦਾ ਹੈ। ਪਰ ਹਾਂ, ਇੰਨੇ ਵੱਡੀ ਗਿਣਤੀ ਦੇ ਵਿੱਚ ਨਹੀਂ ਜਾ ਰਹੇ ਲੋਕ, ਲੋਕ ਨਹੀਂ ਜਾ ਰਹੇ ਹੈਗੇ ਮਤਲਬ ਦੂਸਰੀ ਪਾਰਟੀਆਂ ਦੇ ਵਿੱਚ। ਹਾਂ, ਕੋਈ ਹੋ ਸਕਦਾ ਕੋਈ ਲੀਡਰ ਗਿਆ ਜਾਂ ਲੀਡਰ ਜਾ ਸਕਦੇ ਆ, ਪਰ ਲੋਕ ਕਾਂਗਰਸ ਪਾਰਟੀ ਨੂੰ ਜਾਂ ਉਹਨਾਂ ਦੇ ਵਰਕਰ ਸਾਹਿਬਾਨ ਨੇ ਦੂਸਰੀਆਂ ਪਾਰਟੀਆਂ ਦੇ, ਉਹ ਕਾਂਗਰਸ ਪਾਰਟੀ ਨੂੰ ਜੁਆਇਨ ਕਰ ਰਹੇ ਨੇ।
ਗੱਲ ਕਰਦੇ ਹਾਂ, ਵੱਡੀ ਸੀਟ ਆ ਫਿਰੋਜ਼ਪੁਰ, ਕਿ ਇੱਥੋਂ ਆਪਾਂ ਗੱਲ ਕਰੀਏ ਤਾਂ ਪਹਿਲਾਂ ਜੋ ਸ਼੍ਰੋਮਣੀ ਅਕਾਲੀ ਦਲ ਤੋਂ ਜੋ ਸੁਖਬੀਰ ਸਿੰਘ ਬਾਦਲ ਜੀ ਨੇ, ਉਹ ਐਮਪੀ ਰਹੇ ਆ ਔਰ ਜੇ ਪਹਿਲਾਂ ਗੱਲ ਕਰੀਏ ਤਾਂ ਵੱਡੇ ਚਿਹਰਿਆਂ ਦਾ ਨਾਮ ਸੀ ਕਿ ਪੰਜਾਬ ਦੇ ਵਿੱਚ ਫਿਰੋਜ਼ਪੁਰ ਸੀਟ ਤੋਂ ਇਹ ਚਿਹਰੇ ਹੋ ਸਕਦੇ ਆ, ਪਰ ਸ਼ੇਰ ਸਿੰਘ ਘੁਬਾਇਆ ਜੀ ਨੂੰ ਜਿਹੜੀ ਟਿਕਟ ਮਿਲੀ ਹੈ, ਤੁਸੀਂ ਆਪਣੇ ਪੁਆਇੰਟ ਆਫ ਵਿਊ ਦੇ ਨਾਲ ਉਮੀਦਵਾਰ ਤੌਰ ਤੇ ਕਿਵੇਂ ਦੇਖਦੇ ਹੋ?
ਦੇਖੋ, ਬਹੁਤ ਹੀ ਵਧੀਆ ਕੈਂਡੀਡੇਟ ਨੇ ਸਾਡੇ ਕੈਂਡੀਡੇਟ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ। ਪਹਿਲਾਂ ਵੀ ਦੋ ਵਾਰੀ ਐਮਪੀ ਰਹੇ ਨੇ। ਜਿਵੇਂ ਤੁਸੀਂ ਸੁਖਬੀਰ ਬਾਦਲ ਜੀ ਦਾ ਨਾਮ ਲਿਆ, ਅਗਰ ਤੁਸੀਂ ਕਿਹਾ ਕਿ ਸ਼੍ਰੋਮਣੀ ਅਕਾਲੀ ਦਲ ਦੇ ਪੱਖ ਤੋਂ ਦੇਖੀਏ ਤਾਂ ਅਗਰ ਉਹਨਾਂ ਨੂੰ ਇੰਨੀ ਹੀ ਸੇਫ ਲੱਗਦੀ ਹੁੰਦੀ ਤਾਂ ਮੈਨੂੰ ਲੱਗਦਾ ਸ਼ਾਇਦ ਸੁਖਬੀਰ ਬਾਦਲ ਜੀ ਖੁਦ ਇਹ ਸੀਟ ਲੈਂਦੇ। ਇਹੀ ਕਾਰਨ ਹੈ ਕਿ ਉਹਨਾਂ ਨੂੰ ਸੇਫ ਨਹੀਂ ਲੱਗ ਰਹੀ ਸੀ, ਤਾਂ ਹੀ ਉਹਨਾਂ ਨੇ ਸੀਟ ਹੀ ਨਹੀਂ ਲਈ। ਸੋ ਕਾਂਗਰਸ ਪਾਰਟੀ ਪ੍ਰਤੀ ਲੋਕਾਂ ਦਾ ਪੂਰਾ ਉਤਸ਼ਾਹ ਹੈਗਾ ਔਰ ਸਾਡੇ ਸ਼ੇਰ ਸਿੰਘ ਘੁਬਾਇਆ ਜੀ ਬਹੁਤ ਅੱਛੇ ਕੈਂਡੀਡੇਟ ਨੇ। ਕਿ ਮੈਂ ਪਹਿਲਾਂ ਵੀ ਜਿਵੇਂ ਲੋਕਾਂ ਤੋਂ ਵੀ ਸੁਣਿਆ, ਸਾਡੇ ਅਹੁਦੇਦਾਰ ਸਾਹਿਬਾਨਾਂ ਨੇ ਵੀ ਦੱਸਿਆ, ਅਸੀਂ ਖੁਦ ਮੀਡੀਆ ਦੇ ਜ਼ਰੀਏ ਵੀ ਸੁਣਦੇ ਰਹਿੰਦੇ ਸੀ ਕਿ ਕਿਵੇਂ ਉਹਨਾਂ ਨੇ ਆਪਦੇ ਹਲਕੇ ਦੇ ਕੰਮ ਕਰਵਾਏ, ਲੋਕਾਂ ਦੇ ਕੰਮ ਕਰਵਾਏ, ਕਿਵੇਂ ਲੋਕ ਸਭਾ ਦੇ ਵਿੱਚ ਮੁੱਦੇ ਚੱਕੇ, ਲਗਾਤਾਰ ਚੱਕਦੇ ਰਹੇ ਹੈ। ਤਾਂ ਅੱਗੇ ਵੀ ਜਦੋਂ ਜਿੱਤਣਗੇ, ਡੈਫੀਨੇਟਲੀ ਉਹ ਜਿੱਤ ਰਹੇ ਨੇ, ਤਾਂ ਏਦਾਂ ਹੀ ਲੋਕਾਂ ਦੇ ਮਸਲੇ ਲੋਕ ਸਭਾ ਦੇ ਵਿੱਚ ਚੱਕਦੇ ਰਹਿਣਗੇ।
ਫਿਰੋਜ਼ਪੁਰ ਤੋਂ ਹਟ ਕੇ ਆਪਾਂ ਬਠਿੰਡਾ ਦੀ ਵੀ ਗੱਲ ਕਰਨੀ ਹੈ ਕਿ ਤੁਸੀਂ ਉੱਥੋਂ ਵਿਧਾਇਕ ਰਹੇ ਹੋ, ਪਰ ਅੱਜ ਜੋ ਬਠਿੰਡਾ ਦੀ ਸਥਿਤੀ ਤੁਸੀਂ ਉਹ ਕੀ ਸਮਝ ਰਹੇ ਹੋ ਕਿ ਕਿਸ ਤਰ੍ਹਾਂ ਦੀਆਂ ਸਥਿਤੀ?
ਦੇਖੋ, ਬਠਿੰਡਾ ਦੇ ਵਿੱਚ ਵੀ ਪੂਰੀ ਫਾਈਟ ਹੈ। ਸਾਡੇ ਉੱਥੇ ਜਿਹੜੇ ਕੈਂਡੀਡੇਟ ਨੇ ਸਰਦਾਰ ਜੀਤ ਮਹਿੰਦਰ ਸਿੰਘ ਜੀ ਸਿੱਧੂ, ਉਹ ਵੀ ਲਗਾਤਾਰ ਕੰਪੇਨਿੰਗ ਕਰ ਰਹੇ ਆ। ਉਹਨਾਂ ਦੀ ਸਾਰੀ ਫੈਮਿਲੀ ਸਾਰੇ ਲੱਗੇ ਹੋਏ ਨੇ ਲਗਾਤਾਰ ਔਰ ਹਰ ਹਲਕੇ ਦੇ ਵਿੱਚ ਲਗਾਤਾਰ। ਐਦਾਂ ਨਹੀਂ ਕਿ ਜਿੱਥੇ ਸਿੱਧੂ ਸਾਹਿਬ ਖੁਦ ਜਾ ਰਹੇ ਨੇ ਉੱਥੇ ਕੰਪੇਨ ਚੱਲ ਰਹੀ ਹੈ। ਹਰ ਹਲਕੇ ਦੇ ਵਿੱਚ ਬੰਦੇ ਸਾਡੇ ਕੰਮ ਕਰ ਰਹੇ ਨੇ, ਵਰਕਰ ਕੰਮ ਕਰ ਰਹੇ ਨੇ ਔਰ ਬਹੁਤ ਅੱਛਾ ਰਿਸਪਾਂਸ ਉੱਥੇ ਮਿਲ ਰਿਹਾ ਹੈ। ਤੁਸੀਂ ਬਠਿੰਡਾ ਦੀ ਗੱਲ ਕੀਤੀ ਹੈ, ਤੁਸੀਂ ਪਿੱਛੇ ਵੀਡੀਓਜ਼ ਵੀ ਦੇਖੀਆਂ ਹੋਣਗੀਆਂ, ਬਠਿੰਡੇ ਦਿਹਾਤੀ ਦੇ ਕਈ ਪਿੰਡਾਂ 'ਚ, ਈਵਨ ਭੁੱਚੋ, ਮਾਨਸਾ, ਸਰਦੂਲਗੜ੍ਹ, ਕਈ ਪਿੰਡਾਂ ਦੇ ਵਿੱਚ, ਮੰਡੀਆਂ ਦੇ ਵਿੱਚ ਆਮ ਆਦਮੀ ਪਾਰਟੀ ਦਾ ਤੇ ਬੀਜੇਪੀ ਦਾ ਬਹੁਤ ਵਿਰੋਧ ਹੋ ਰਿਹਾ ਹੈ। ਈਵਨ ਕਈ ਪਿੰਡਾਂ ਨੇ ਲਿਖ ਕੇ ਲਾ ਰੱਖਿਆ ਕਿ ਇਹਨਾਂ ਪਿੰਡਾਂ ਦੇ ਵਿੱਚ ਬੀਜੇਪੀ ਜਾਂ ਆਮ ਆਦਮੀ ਪਾਰਟੀ ਦਾ ਹੋਣਾ ਮਨ੍ਹਾ ਹੈ, ਮਤਲਬ ਉਹਨਾਂ ਦਾ ਇੰਨਾ ਵਿਰੋਧ ਹੈ। ਹਾਂ, ਠੀਕ ਹੈ, ਸ਼੍ਰੋਮਣੀ ਅਕਾਲੀ ਦਲ ਦੇ ਨਾਲ ਫਾਈਟ ਚੱਲ ਰਹੀ ਹੈ, ਪਰ ਮੈਨੂੰ ਲੱਗਦਾ ਡੈਫੀਨੇਟਲੀ ਇਸ ਵਾਰ ਜੀਤ ਮਹਿੰਦਰ ਸਿੱਧੂ ਜੀ ਇਹ ਸੀਟ ਕੱਢ ਜਾਣਗੇ, ਉਹ ਡੈਫੀਨੇਟਲੀ ਵਿਨ ਕਰਨਗੇ।
ਔਰ ਆਪਾਂ ਜੇ ਇੰਡੀਆ ਦੇ ਮਤਲਬ ਦੇ ਨਾਲ ਦੇਖੀਏ ਤਾਂ ਬਹੁਤ ਵੱਡੀ ਲੜਾਈ ਆ, ਕਿਉਂਕਿ ਇੱਕ ਪਾਸੇ ਜੋ ਹੈ ਲੋਕਤੰਤਰ ਦੀ ਗੱਲ ਆ ਔਰ ਜੇ ਆਪਾਂ ਗੱਲ ਕਰੀਏ ਤਾਂ ਇਸ ਵੇਲੇ ਇੰਡੀਆ ਦੇ ਭਵਿੱਖ ਦੀ ਗੱਲ, ਤਾਂ ਇੱਕ ਪਾਸੇ ਜੋ ਬੀਜੇਪੀ ਪਾਰਟੀ ਉਹ ਕਹਿੰਦੀ ਕਿ ਅਸੀਂ 100 ਜਿਹੜੀਆਂ ਹੈਗੀਆਂ 100 ਸਾਲ ਇੱਥੇ ਜਿਹੜਾ ਹੈ ਹੋਰ ਇੱਥੇ ਰਾਜ ਕਰਾਂਗੇ ਜਾਂ ਸੇਵਾ ਕਰਾਂਗੇ, ਤੇ ਪਰ ਦੂਜੇ ਪਾਸੇ ਜਿਹੜਾ ਹੈ ਉਹ ਇੱਕ ਪਾਸੇ ਫਾਈਟ ਦੇਖ ਰਹੇ ਹਾਂ, ਕਾਂਗਰਸ ਪਾਰਟੀ ਦੀ ਅੱਛੀ ਕਮਾਨ ਹੈ, ਨਾਲ ਅਲਾਈਅੰਸ ਦੇ ਵਿੱਚ ਆਮ ਆਦਮੀ ਪਾਰਟੀ ਵੀ ਹੈ, ਤਾਂ ਤਿੰਨੋਂ ਪਾਰਟੀ ਦੀ ਦਿੱਗਜ ਮੰਨੀ ਜਾਂਦੀ ਹੈ। ਤੁਹਾਡਾ ਕੀ ਖਿਆਲ ਹੈ?
ਦੇਖੋ, ਬੀਜੇਪੀ ਕਹਿ ਰਹੀ ਅਸੀਂ 100 ਸਾਲ ਰਾਜ ਕਰਾਂਗੇ, ਕਿਉਂਕਿ ਇਹ ਇੱਕ ਬੰਦੇ ਦੇ ਕਹਿਣ ਨਾਲ ਨਹੀਂ ਹੁੰਦਾ। ਲੋਕ ਹੀ ਹੈ, ਲੋਕ ਹੀ ਤੁਹਾਨੂੰ ਆਕਾਸ਼ ਤੇ ਚੜਾਉਂਦੇ, ਆਸਮਾਨ ਤੇ, ਔਰ ਅਗਰ ਉਹ ਚਾਹਣ ਤੁਹਾਨੂੰ ਫਰਸ਼ ਤੇ ਵੀ ਲੈ ਆਉਂਦੇ ਆ। ਸੋ ਇਹ ਇੱਥੋਂ ਹੀ ਇਸ ਗੱਲ ਦਾ ਪਤਾ ਲੱਗਦਾ ਕਿ ਮੋਦੀ ਸਾਹਿਬ 'ਚ ਜਿਹੜਾ ਹੰਕਾਰ ਆ ਉਹ ਸਿਰ ਚੜ੍ਹ ਕੇ ਬੋਲ ਰਿਹਾ। ਮੈਨੂੰ ਲੱਗਦਾ ਕਿ ਇਸ ਵਾਰ ਮੋਦੀ ਸਾਹਿਬ ਦੀ ਗੱਲ ਨਹੀਂ ਬਣਨੀ। ਠੀਕ ਹੈ, ਜਿਹੜਾ ਸਾਡਾ ਅਲਾਈਅੰਸ ਹੋਇਆ, ਤੁਸੀਂ ਆਮ ਆਦਮੀ ਪਾਰਟੀ ਦੀ ਵੀ ਗੱਲ ਕੀਤੀ ਹੈ, ਕਾਂਗਰਸ ਦੀ ਵੀ ਕੀਤੀ ਹੈ, ਕਿਉਂਕਿ ਭ੍ਰਿਸ਼ਟਾਚਾਰ ਦੇ ਵਿਰੁੱਧ ਇਕੱਠੇ ਹੋਣ ਲਈ ਇਹ ਕਰਨਾ ਹੀ ਪੈਣਾ ਸੀ ਔਰ ਸਾਰੀਆਂ ਪਾਰਟੀਆਂ ਮੋਦੀ ਸਰਕਾਰ ਦੇ ਵਿਰੁੱਧ ਲਾ ਲਓ ਜਾਂ ਭ੍ਰਿਸ਼ਟਾਚਾਰ ਦੇ ਵਿਰੁੱਧ ਇਕੱਠੀਆਂ ਹੋਈਆਂ ਤੇ ਡੈਫੀਨੇਟਲੀ ਉਹਨਾਂ ਨੂੰ ਇਸ 'ਚ ਜਿੱਤ ਮਿਲੂਗੀ, ਕਿਉਂਕਿ ਤੁਸੀਂ ਦੇਖਿਆ ਹੋਣਾ ਲਗਾਤਾਰ 10 ਸਾਲਾਂ ਤੋਂ ਪੈਟਰੋਲ ਦੀਆਂ ਕੀਮਤਾਂ ਵਧੀਆਂ, ਤੇਲ ਦੀਆਂ ਕੀਮਤਾਂ ਵਧ ਰਹੀਆਂ, ਸਿਲੰਡਰ, ਗੈਸ ਸਿਲੰਡਰ ਕਿੰਨੇ ਮਹਿੰਗੇ ਹੋ ਚੁੱਕੇ ਹੈ, ਸਾਡੀਆਂ ਔਰਤਾਂ ਨੂੰ ਕਿੰਨੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈ ਰਿਹਾ, ਚਾਹੇ ਬਹੁਤ ਵਸਤਾਂ ਜਿਨ੍ਹਾਂ ਦੇ ਰੇਟ ਵਧੇ ਨੇ, ਲੋਕ ਪੂਰੀ ਤਰ੍ਹਾਂ ਅੱਕ ਚੁੱਕੇ ਹੈ, ਟੁੱਟ ਚੁੱਕੇ ਹੈ।
ਆਪਣੇ
ਔਰ ਤੁਸੀਂ ਇਸ ਗੱਲ ਦਾ ਵੀ ਅੰਦਾਜ਼ਾ ਲਾ ਸਕਦੇ ਹੋਵੋਗੇ ਕਿ ਜਿੰਨੇ ਰਾਜਾਂ ਵਿੱਚ ਵੋਟਾਂ ਪੈ ਚੁੱਕੀਆਂ, ਵੋਟ ਸ਼ੇਅਰ ਕਿੰਨਾ ਘਟਿਆ, ਤਾਂ ਇਹਦਾ ਸਿੱਧਾ ਅਸਰ ਇਹ ਦਿਖਦਾ ਹੈ ਕਿ ਇਹਦਾ ਮਤਲਬ ਇਹ ਨਿਕਲਦਾ ਹੈ ਕਿ ਮੌਜੂਦਾ ਜਿਹੜੀ ਸਰਕਾਰ ਹੁੰਦੀ ਹੈ ਨਾ, ਗਵਰਨਮੈਂਟ, ਅਗਰ ਚੋਣਾਂ ਵੋਟਾਂ ਘੱਟ ਪੈਂਦੀਆਂ ਤਾਂ ਉਹਦਾ ਅਸਰ ਕਿਤੇ ਹੁੰਦਾ? ਸੱਤਾਧਾਰੀ ਪਾਰਟੀ ਦੇ। ਇਹਦਾ ਮਤਲਬ ਉਹਨਾਂ ਦੇ ਵਿਰੋਧ ਦੇ ਵਿੱਚ ਵੋਟਾਂ ਪੈਂਦੀਆਂ, ਤਾਂ ਇੱਥੋਂ ਹੀ ਪਤਾ ਲੱਗਦਾ। ਦੂਸਰਾ ਸੈਂਸੈਕਸ ਵੀ ਗਿਰ ਗਿਆ, ਸ਼ੇਅਰ ਬਾਜ਼ਾਰ ਗਿਰਿਆ, ਸੋ ਇੱਥੋਂ ਪਤਾ ਚੱਲਦਾ ਕਿ ਮੋਦੀ ਸਰਕਾਰ ਦੇ ਵਿਰੁੱਧ ਇੱਕ ਲਹਿਰ ਬਣਦੀ ਜਾ ਰਹੀ ਹੈ ਤੇ ਐਤਕੀ ਵਾਰੀ ਮੈਨੂੰ ਲੱਗਦਾ ਕਿ ਪਲਟਾ ਹੋ ਜਾਣਾ, ਤਖਤਾ ਪਲਟ ਹੋ ਜਾਊ।
ਇੱਕ ਆਪਾਂ ਦੇਖਦੇ ਹਾਂ ਕਿ ਜਿਹੜਾ ਵਿਧਾਨ ਸਭਾ ਉਹਨਾਂ ਦਾ ਬੜਾ ਤੇ ਇੱਥੇ ਜੋ ਇਸ ਵੇਲੇ ਮੌਜੂਦਾ ਸਰਕਾਰ ਆ ਹਨਾ, ਉਹਨਾਂ ਦੇ ਵਿਧਾਇਕ ਵੀ ਹਰ ਇੱਕ ਨੇ, ਆਪਾਂ ਦੀ ਗੱਲ ਕਰੀਏ, ਸ਼ਹਿਰਾਂ ਦੀ ਗੱਲ ਕਰੀਏ ਤਾਂ 8 ਵਿਧਾਇਕ ਉਹਨਾਂ ਦੇ ਨੇ। ਤੇ ਫਾਈਟ ਤੁਸੀਂ ਕਿੱਦਾਂ ਸਮਝਦੇ ਪਏ ਹੋ ਕਿ ਕਿਸ ਤਰ੍ਹਾਂ ਦੀ ਫਾਈਟ ਆ, ਕਿ ਕਿਸੇ ਦੇ ਨਾਲ ਤੁਹਾਡਾ ਕੋਈ ਕੰਪੀਟੀਸ਼ਨ ਤੁਹਾਨੂੰ ਸਮਝ ਆਉਂਦਾ ਪਿਆ ਕਿ ਕਿਸ ਤਰ੍ਹਾਂ ਦਾ ਕੰਪੀਟੀਸ਼ਨ ਆ? ਪੰਜਾਬ ਦਾ ਕੀ ਰੋਲ ਅਦਾ ਹੋਊਗਾ ਲੋਕ ਸਭਾ ਦੇ ਵਿੱਚ, ਭਾਰਤ ਸਰਕਾਰ ਬਣਾਉਣ ਦੇ ਵਿੱਚ, ਜਾਂ ਭਾਰਤ ਕਿੰਨਾ ਕੁ ਹੈ ਜਾਂ ਪੰਜਾਬ ਜੇ ਆਪਾਂ ਗੱਲ ਕਰੀਏ ਤਾਂ ਕਿੰਨੀਆਂ ਕੁ ਸੀਟਾਂ ਜਿਹੜੀਆਂ ਆਪਾਂ ਇੱਥੋਂ ਕੱਢ ਪਾਓ?
ਦੇਖੋ, ਜਿੱਥੋਂ ਤੱਕ ਤੁਸੀਂ ਗੱਲ ਕੀਤੀ ਹੈ ਕਿ ਆਮ ਆਦਮੀ ਪਾਰਟੀ ਸੱਤਾ ਦੇ ਵਿੱਚ ਹੈ, ਠੀਕ ਹੈ, ਉਹਨਾਂ ਦੇ 92 ਵਿਧਾਇਕ ਜਿੱਤੇ ਸੀਗੇ, ਪਰ ਮੈਨੂੰ ਵੀ ਹੈਰਾਨੀ ਹੋਈ ਹੈ। ਹੈਰਾਨੀ ਦੀ ਗੱਲ ਹੈ ਕਿ ਸ਼ਾਇਦ 70 ਸਾਲਾਂ ਦੇ ਵਿੱਚ ਏਦਾਂ ਕਦੇ ਨਹੀਂ ਹੋਇਆ ਹੋਣਾ ਕਿ ਸੱਤਾਧਾਰੀ ਪਾਰਟੀ ਦੇ ਪ੍ਰਤੀ ਇੰਨਾ ਵਿਰੋਧ, ਉਹ ਵੀ 2-3 ਮਹੀਨਿਆਂ ਦੇ ਵਿੱਚ ਹੀ। ਹੁਣ ਤਾਂ 2.5 ਸਾਲ ਹੋ ਗਏ ਤੇ ਦੇਖੋ 2-3 ਮਹੀਨਿਆਂ 'ਚ ਹੀ ਉਹ ਸੰਗਰੂਰ ਹਾਰ ਗਏ ਸੀ ਔਰ ਉਸ ਤੋਂ ਬਾਅਦ ਲਗਾਤਾਰ ਵਿਰੋਧ ਵੱਧਦਾ ਹੀ ਗਿਆ, ਵੱਧਦਾ ਹੀ ਗਿਆ। ਹਾਲਾਂਕਿ ਹੁਣ ਤਾਂ ਠੀਕ ਹੈ, ਮੈਂ ਮੰਨਦੀ ਐਂਟੀ ਇਨਕੰਬੈਂਸੀ ਹੋ ਜਾਂਦੀ ਹੈ, ਪਰ ਉਹ ਕਦੋਂ ਹੁੰਦੀ ਜਾ ਕੇ 4.5 ਸਾਲ ਬਾਅਦ ਜਾਂ ਜਦੋਂ 3 ਮਹੀਨੇ ਰਹਿ ਜਾਂਦੇ, ਹਾਂਜੀ ਵੀ ਇਹਨਾਂ ਨੇ ਕੰਮ ਨਹੀਂ ਕੀਤੇ ਜਾਂ ਸਾਨੂੰ ਇਸ ਚੀਜ਼ ਤੋਂ ਪਰੇਸ਼ਾਨੀ ਹੋਈ ਹੈ, ਸਹੀ ਨਹੀਂ ਸਰਕਾਰ ਦਾ। ਠੀਕ ਹੈ, ਲੋਕਤੰਤਰ ਹੈ, ਲੋਕ ਵਿਰੋਧ ਕਰਦੇ, ਉਹਨਾਂ ਦਾ ਹੱਕ ਵੀ ਬਣਦਾ ਹੈ, ਪਰ ਇਹ ਇਤਿਹਾਸ 'ਚ ਪਹਿਲੀ ਵਾਰ ਹੋਇਆ ਕਿ ਕਿਸੇ ਗਵਰਨਮੈਂਟ ਦਾ ਇੰਨੀ ਜਲਦੀ ਵਿਰੋਧ ਹੋਣਾ। ਸੋ ਇਹਨਾਂ ਨਾਲ ਕੋਈ ਐਡੀ ਫਾਈਟ ਨਹੀਂ ਹੈ, ਕਿਉਂਕਿ ਇਹਨਾਂ ਦੇ ਵਿਧਾਇਕਾਂ ਦਾ ਓਨਾ ਹੀ ਵਿਰੋਧ ਹੈ, ਕਿਉਂਕਿ ਲੋਕ ਦੱਸ ਦਿੰਦੇ ਆ, ਕਿਉਂਕਿ ਹੁਣ ਕੋਈ ਐਦਾਂ ਨਹੀਂ ਕਿ ਪਾਰਟੀ ਦੇ ਅਹੁਦੇਦਾਰ ਜਾਂ ਦੂਸਰੀਆਂ ਪਾਰਟੀਆਂ ਦੇ ਅਹੁਦੇਦਾਰ ਜਾਂ ਇਹਨਾਂ ਦਾ ਵਿਰੋਧ ਕਰਦੇ ਆ, ਨਹੀਂ, ਇਹ ਪਿੰਡਾਂ ਦੇ ਵਿੱਚ ਜਾਂਦੇ ਆ, ਲੋਕ ਇਹਨਾਂ ਦਾ ਵਿਰੋਧ ਕਰ ਰਹੇ ਆ, ਕਿਸਾਨ ਕਰ ਰਹੇ ਆ, ਕਿਉਂਕਿ ਬਠਿੰਡੇ ਦੇ ਵਿੱਚ ਬੜੀਆਂ ਫਸਲਾਂ ਖਰਾਬ ਹੋਈਆਂ ਸੀ, ਪਿੱਛੇ ਜੇ ਖਰਾਬਾ ਹੋਇਆ ਸੀ ਫਸਲਾਂ ਦਾ, ਕੋਈ ਮੁਆਵਜ਼ਾ ਨਹੀਂ ਦਿੱਤਾ ਗਿਆ। ਲੋਕ ਬੋਲ ਰਹੇ ਆ ਕਿ ਕਾਂਗਰਸ ਨੇ 17,000 ਰੁਪਇਆ ਦਿੱਤਾ ਸੀਗਾ ਚੰਨੀ ਗਵਰਨਮੈਂਟ ਦੇ ਟਾਈਮ ਤੇ, ਜੋ ਸਾਡੇ ਸੀਐਮ ਸੀਗੇ ਉਹ, ਤਾਂ ਤੁਸੀਂ ਕੀ ਦਿੱਤਾ? ਤੁਸੀਂ 5 ਹੀ ਦੇ ਦਿੰਦੇ। ਫਿਰ ਦੂਸਰੇ ਪਾਸੇ ਔਰਤਾਂ ਬੋਲ ਰਹੀਆਂ ਹੈਗੀਆਂ ਵੀ ਸਾਡਾ ਹਜ਼ਾਰ ਹਜ਼ਾਰ ਕਿੱਥੇ ਆ, ਹੁਣ ਤਾਂ 25,000 ਬਣ ਗਿਆ, ਦਿਓ ਸਾਡਾ। ਸੋ ਮੈਨੂੰ ਲੱਗਦਾ ਇਹਨਾਂ ਨਾਲ ਕੋਈ ਮੁਕਾਬਲਾ ਨਹੀਂ। ਠੀਕ ਹੈ, ਅਲਾਈਅੰਸ ਮੈਂ ਤੁਹਾਨੂੰ ਦੱਸਿਆ ਕਿ ਭ੍ਰਿਸ਼ਟਾਚਾਰ ਦਾ ਕਰਨਾ ਹੀ ਪੈਣਾ ਸੀਗਾ, ਪਰ ਪੰਜਾਬ ਦੇ ਵਿੱਚ ਨਹੀਂ ਹੈ, ਦਿੱਲੀ ਦੇ ਵਿੱਚ ਹੈਗਾ। ਮੈਨੂੰ ਲੱਗਦਾ, ਮੈਂ ਜਿਵੇਂ ਤੁਹਾਨੂੰ ਪਹਿਲਾਂ ਵੀ ਦੱਸਿਆ ਕਿ ਮੋਦੀ ਸਰਕਾਰ ਨੇ ਇਹੋ ਜਿਹੇ ਕੰਮ ਕਰਤੇ ਕਿ ਲੋਕ ਉਹਨਾਂ ਦੇ ਵਿਰੁੱਧ ਵੀ ਜਾ ਰਹੇ, ਕਿਉਂਕਿ 10 ਸਾਲਾਂ ਤੋਂ ਲੋਕ ਪਿਸ ਰਹੇ। ਠੀਕ ਹੈ, ਇੱਕ ਵਾਰੀ ਉਹਨਾਂ ਨੇ ਫਿਰ ਸੱਤਾ ਲਿਆਂਦੀ ਸੀ, ਸ਼ਾਇਦ ਕੁਝ ਸਹੀ ਹੋਵੇਗੀ, ਠੀਕ ਹੈ, ਟਾਈਮ ਦੇਣਾ ਚਾਹੀਦਾ ਇੱਕ ਗਵਰਨਮੈਂਟ ਨੂੰ, ਪਰ ਨਹੀਂ, ਐਤਕੀ ਵਾਰੀ ਤਖਤਾ ਪਲਟ ਹੋਊਗਾ। ਪਰ ਮੈਨੂੰ ਲੱਗਦਾ ਕਾਫੀ ਸੀਟਾਂ ਪੰਜਾਬ ਦੇ ਵਿੱਚੋਂ ਅਸੀਂ ਜਿੱਤ ਕੇ ਲੈ ਕੇ ਜਾਵਾਂਗੇ, ਤਾਂ ਕਾਫੀ ਵੱਡੀ ਗਿਣਤੀ ਵਿੱਚ ਕਾਂਗਰਸ ਜਾਂ ਇੰਡੀਆ ਗਠਬੰਧਨ ਜਿੱਤ ਕੇ ਸੈਂਟਰ ਦੇ ਵਿੱਚ ਪਹੁੰਚੂਗਾ ਤੇ ਸਰਕਾਰ ਬਣਾਊਗਾ।
ਪੰਜਾਬ ਦੇ ਵਿੱਚ 13 ਤੋਂ ਕਿੰਨੀਆਂ ਸੀਟਾਂ ਕੱਢੋਗੇ?
ਦੇਖੋ, ਮੈਂ ਤਾਂ ਚਾਹੁੰਦੀ ਕਿ ਸਾਰੀਆਂ ਹੀ ਜਿੱਤਣ, 13 ਦੀਆਂ 13, ਫਿਰ ਵੀ ਚਲੋ ਫਾਈਟ ਹੁੰਦੀ ਹੈ ਤਾਂ ਸਾਨੂੰ ਆਸ ਤਾਂ ਪੂਰੀਆਂ ਸੀਟਾਂ ਦੀ, ਕਿਉਂਕਿ ਇਹ ਜਦੋਂ ਸਰਵੇ ਕਰਦੇ ਆ ਤਾਂ ਲੱਗਦਾ ਕਿ ਕਾਫੀ ਸੀਟਾਂ ਤੇ ਜਿੱਤ ਪ੍ਰਾਪਤ ਹੋਊਗੀ ਔਰ ਕਾਂਗਰਸ ਜ਼ਿਆਦਾ ਮੈਜੋਰਿਟੀ ਦੀ ਸੀਟਾਂ ਜਿੱਤੂਗੀ।
543 ਦੇ ਵਿੱਚ ਆਪਾਂ ਜੇ 272 ਦੇ ਬਹੁਮਤ ਦੀ ਗੱਲ ਕਰੀਏ ਤਾਂ ਸਪਸ਼ਟ ਬਹੁਮਤ ਹੋ ਸਕਦਾ ਜਾਂ ਫਿਰ ਸਾਂਝੀ ਸਰਕਾਰ ਬਣ?
ਦੇਖਦੇ ਹਾਂ ਕਿ ਕਿਸ ਪ੍ਰਕਾਰ ਗੱਠਜੋੜ ਚ, ਕਿਉਂਕਿ ਅਲੱਗ-ਅਲੱਗ ਪਾਰਟੀਆਂ ਨੇ, ਕਿਹੜੀ ਪਾਰਟੀ ਕਿੰਨੀ ਕਿੰਨੀ ਵੋਟ ਸ਼ੇਅਰ ਲੈ ਕੇ ਜਾਂਦੀ ਹੈ, ਕਿੰਨੀਆਂ ਸੀਟਾਂ ਕੱਢਦੀ ਹੈ, ਉਸ ਅਕੋਰਡਿੰਗ ਹੋਊਗਾ। ਹਾਂ ਠੀਕ ਹੈ, ਡੈਫੀਨਿਟਲੀ ਸਭ ਤੋਂ ਵੱਡੀ ਪਾਰਟੀ ਤਾਂ ਕਾਂਗਰਸ ਹੀ ਹੈ। ਮੇਨ ਲੜਾਈ ਤਾਂ ਬੀਜੇਪੀ ਤੇ ਕਾਂਗਰਸ ਦੀ ਹੀ ਹੈ ਨਾ, ਤਾਂ ਉਸ ਅਕੋਰਡਿੰਗ ਹੀ ਹੋਊਗਾ ਸਾਰਾ ਕੁਛ।
ਕੌਨਫੀਡੈਂਸ ਨਾਲ ਨਹੀਂ ਬੋਲਦੇ ਪਏ ਤੁਸੀਂ ਇਹ ਗੱਲ ਕਿ ਸਪਸ਼ਟ ਬਹੁਮਤ ਆਊਗਾ ਜਾਂ ਨਹੀਂ ਆਊਗਾ?
ਨਹੀਂ, ਮੈਂ ਸਪਸ਼ਟ ਬਹੁਮਤ ਆਊਗਾ। ਮੈਂ ਤੁਹਾਨੂੰ ਪਹਿਲਾਂ ਹੀ ਕਹਿਤਾ ਕਿ ਕਾਂਗਰਸ ਨੂੰ ਸਪਸ਼ਟ ਬਹੁਮਤ ਮਿਲੂਗਾ, ਡੈਫੀਨਿਟਲੀ ਮਿਲੂਗਾ।
ਜੀ, ਸੋ ਫਿਰੋਜ਼ਪੁਰ ਹਲਕੇ ਦੇ ਵਾਸੀਆਂ ਦੇ ਲਈ?
ਮੈਂ ਸਾਰੇ ਹੀ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦੀ ਹਾਂ ਕਿ ਸਾਡੇ ਕੈਂਡੀਡੇਟ ਸਾਹਿਬਾਨ ਸਰਦਾਰ ਸ਼ੇਰ ਸਿੰਘ ਘੁਬਾਇਆ ਜੀ ਨੂੰ, ਜਿਵੇਂ ਕਿ ਤੁਸੀਂ ਪਹਿਲਾਂ ਵੀ ਦੋ ਵਾਰੀ ਐਮਪੀ ਬਣਾਏ ਆ, ਤਾਂ ਤੁਹਾਡੇ ਆਸ਼ੀਰਵਾਦ ਦੇ ਨਾਲ, ਤੁਹਾਡੇ ਸਹਿਯੋਗ ਦੇ ਨਾਲ ਲਗਾਤਾਰ ਉਹ ਤੀਸਰੀ ਵਾਰੀ ਐਮਪੀ ਬਣਨਗੇ। ਸੋ ਵੱਡੀ ਤੋਂ ਵੱਡੀ ਗਿਣਤੀ ਦੇ ਵਿੱਚ ਉਹਨਾਂ ਨੂੰ ਵੋਟਾਂ ਪਾ ਕੇ ਜਿਤਾਓ ਤਾਂ ਕਿ ਉਹ ਫਿਰੋਜ਼ਪੁਰ ਲੋਕ ਸਭਾ ਹਲਕੇ ਦੇ ਲੋਕਾਂ ਦੀਆਂ ਜਿਹੜੀਆਂ ਮੰਗਾਂ ਨੇ, ਜਿਹੜੇ ਉਹਨਾਂ ਦੇ ਮੁੱਦੇ ਆ, ਲੋਕ ਸਭਾ ਦੇ ਵਿੱਚ ਉਹ ਬੋਲ ਸਕਣ ਤੇ ਸੈਂਟਰ ਦੇ ਵਿੱਚ ਸਾਡੇ ਜਿਹੜੇ ਕਿ ਕੰਮ ਹੋ ਸਕਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।